ਸਤਿ ਸ਼੍ਰੀ ਅਕਾਲ ਜੀ। ਨਰਾਤੇ ਵੀ ਗਏ ਤੇ ਦੁਸਹਿਰਾ ਵੀ ਗਿਆ ਤੇ ਹੁਣ ਆਹ ਦੇਖਿਓ।
ਆਹ ਨਰਾਤਿਆਂ ਦੇ ਟਾਈਮ ਲੋਕੀ ਜਿਹੜੇ ਦੇਵੀ ਮਾਤਾ ਦੀ ਪੂਜਾ ਕਰਦੇ ਨੇ, ਆਹ ਦੇਖ ਲਓ, ਆਹ ਇਹ ਹਾਲ ਆ। ਆਹ ਕੂੜਾ ਪਿਆ ਵਾ ਇੱਧਰ ਤੇ ਗੰਦਾ ਨਾਲਾ, ਜਿੱਥੇ ਲੋਕੀ ਬਾਥਰੂਮ ਵਗੈਰਾ ਕਰਦੇ ਨੇ ਆ ਕੇ। ਤੇ ਹੁਣ ਅਸੀਂ ਇਹਨੂੰ ਚੱਕ ਕੇ ਅਗਨ ਭੇਟ ਕਰਨ ਜਾ ਰਹੇ ਹਾਂ।
ਇਹ ਵੀਡੀਓ ਸਿਰਫ ਉਹਨਾਂ ਧਰਮ ਦੇ ਠੇਕੇਦਾਰਾਂ ਲਈ ਆ ਜਿਨ੍ਹਾਂ ਨੇ ਧਰਮ ਦਾ ਠੇਕਾ ਚੱਕਿਆ ਹੁੰਦਾ, ਜਿਹੜੇ ਹਮੇਸ਼ਾ ਆਪਣੇ ਕਮੈਂਟਾਂ ਦੇ ਵਿੱਚ ਹਿੰਦੂ ਸਿੱਖ, ਹਿੰਦੂ ਸਿੱਖ ਕਰਦੇ ਰਹਿੰਦੇ ਵੀ ਹਿੰਦੂਆਂ ਦਾ ਠੇਕਾ ਲੈ ਰੱਖਿਆ। ਤਾਂ ਹੁਣ ਉਹਨਾਂ ਦੀ ਜ਼ਮੀਰ ਕਿੱਥੇ ਗਈ ਜਦੋਂ ਇਹ ਦੇਖ ਰਹੇ ਨੇ ਜਿੰਨੀਆਂ ਵੀ ਪੂਜਾ ਕਰਦੇ ਨੇ, ਜੋ ਵੀ ਇਹ ਸਮਾਨ ਸਮੱਗਰੀ ਆ, ਕਦੇ ਸ਼੍ਰੀ ਗਣੇਸ਼ ਜੀ ਦੀ ਮੂਰਤੀਆਂ, ਜੋ ਵੀ ਸਰਸਵਤੀ ਮਾਤਾ ਦੀਆਂ ਫੋਟੋਆਂ ਆਦਿ, ਜੋ ਵੀ ਆਪਣੇ ਦੇਵੀ ਦੇਵਤਿਆਂ ਦੀਆਂ ਫੋਟੋਆਂ, ਉਹ ਇੱਥੇ ਰੁਲਦੀਆਂ ਨੇ। ਸਾਡਾ ਵੀਰ ਜਗਜੀਤ ਸਿੰਘ ਵਾਇਸਲੈਸ NGO ਵਾਲਾ, ਇਹ ਵੀਰ, ਇਹਨੇ ਜੁੰਮਾ ਚੱਕਿਆ ਕਿ ਇਹ ਸਾਰੀਆਂ ਜਿੰਨੀਆਂ ਵੀ ਹੈ ਇਹ ਤਸਵੀਰਾਂ ਨੂੰ ਅਗਨ ਭੇਟ ਕਰੇਗਾ, ਕਿਉਂਕਿ ਉੱਥੇ ਤਾਂ ਇਹਨਾਂ ਦੀ ਬੇਅਦਬੀ ਹੋ ਰਹੀ ਆ। ਹੁਣ ਇਹ ਕੀ ਕਹਿੰਦੇ ਸ਼ਿਵ ਸੈਨਾ ਵਾਲੇ ਕਿੱਥੇ ਗਏ? ਹੁਣ ਇਹ ਜਿੰਨੇ ਵੀ ਸੀਗੇ, ਜਿੰਨੀਆਂ ਵੀ ਇਹਨਾਂ ਦੀਆਂ ਹਿੰਦੂ ਜਥੇਬੰਦੀਆਂ ਚੱਲਦੀਆਂ ਸੀ, ਉਹ ਕਿੱਥੇ ਨੇ? ਇਹ ਸਿਰਫ ਕੀ ਕਹਿੰਦੇ ਪੰਜਾਬ 'ਚ ਮਾਹੌਲ ਖਰਾਬ ਕਰਨਾ ਜਾਣਦੇ ਨੇ। ਅੱਜ ਬਾਕੀ ਵੀਡੀਓ ਪੂਰੀ ਦੇਖਿਓ, ਫਿਰ ਮੈਨੂੰ ਇੱਕ ਵਾਰ ਰਿਪਲਾਈ 'ਚ ਜ਼ਰੂਰ ਦੱਸਿਓ।
ਤੇ ਅੱਜ ਇੱਥੇ ਚੀਮਾ ਚੌਂਕ ਦੇ ਕੋਲ ਟਰਾਂਸਪੋਰਟ ਨਗਰ ਆਏ ਸੀ ਅਸੀਂ, ਤੇ ਇੱਥੇ ਬਹੁਤ ਮੰਦਭਾਗੀ ਘਟਨਾ ਵਾਪਰੀ ਸੀਗੀ ਤੇ ਕੁਛ ਕੁ ਅਨਸਰਾਂ ਵੱਲੋਂ ਇੱਥੇ ਗੁਰੂ ਮਾਤਾ ਦੀਆਂ ਫੋਟੋਆਂ ਰੱਖੀਆਂ ਹੋਈਆਂ ਸੀਗੀਆਂ। ਵੈਸੇ ਤਾਂ ਚਾਲੇ ਚੱਲ ਰਹੇ ਆ, ਚਾਲਿਆਂ 'ਚ ਆਪਾਂ ਮੰਦਰਾਂ 'ਚ ਜਾ ਜਾ ਕੇ, ਬਾਹਰ ਜਾ ਜਾ ਕੇ ਸੇਵਾ ਕਰਦੇ, ਮਾਤਾ ਦੀ ਪੂਜਾ ਕਰਦੇ ਆ, ਘਰੇ ਕੰਜਕਾਂ ਬਿਠਾਉਂਦੇ ਆ, ਤੇ ਉੱਥੇ ਪਿਸ਼ਾਬ ਕਰਨ ਵਾਲੀ ਜਗ੍ਹਾ ਵਾ, ਉੱਥੇ ਹੀ ਕੂੜਾ ਪਿਆ ਵਾ, ਉੱਥੇ ਮਾਤਾ ਦੀਆਂ ਫੋਟੋਆਂ ਪਈਆਂ ਵਾ ਤੇ ਉੱਥੇ ਹੀ ਬੇਕਦਰੀ ਹੋ ਰਹੀ ਸੀਗੀ। ਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜੋ ਲੋਕ ਵੀ ਇਹ ਚੀਜ਼ਾਂ ਕਰਦੇ ਨੇ, ਫੋਟੋਆਂ ਦੀ ਬੇਕਦਰੀ ਕਰਦੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਤਾਂ ਜੋ ਇੱਦਾਂ ਦੀ ਬੇਕਦਰੀ ਨਾ ਹੋ ਸਕੇ। ਧੰਨਵਾਦ।